ਹਾਂਜੀ ਭਾਜੀ, ਕੀ ਨਾਮ ਹੈ ਜੀ?
ਮੇਰਾ ਨਾਮ ਪਰਮਜੀਤ ਕਾਲਾ, ਮੈਂਬਰ ਪੰਚਾਇਤ ਪਿੰਡ ਜਗੀਰਪੁਰ ਤੋਂ।
ਅੱਛਾ ਜੀ।
ਹਾਂਜੀ।
ਤੇ ਭਾਜੀ ਅੱਜ ਇੱਥੇ ਖੜੇ ਹੋ ਜੀ?
ਭਾਜੀ ਅਸੀਂ ਖੜੇ ਆ, ਇੱਕ ਤਾਂ ਸਾਡੇ ਨਾ ਜਗੀਰਪੁਰ ਦੇ ਵਿੱਚ ਆਹ ਪਾਣੀ ਆ ਫੈਕਟਰੀਆਂ ਦਾ, ਡੈਂਗਾਂ ਦਾ, ਠੀਕ ਆ, ਸਾਡੇ ਜਗੀਰਪੁਰ ਦੇ ਵਿੱਚ ਛੱਡਿਆ ਹੋਇਆ, ਠੀਕ ਆ।
ਅੱਛਾ,
ਅਸੀਂ ਪਹਿਲਾਂ ਇਹ ਬੰਦ ਵੀ ਕਰਵਾਇਆ, ਠੀਕ ਆ, ਹੁਣ ਫੇਰ ਉਹੀ ਕੰਮ ਹੋ ਰਿਹਾ ਆ, ਠੀਕ ਆ। ਕੋਈ ਸੁਣਵਾਈ ਨਹੀਂ ਹੋ ਰਹੀ, ਕੁਛ ਨਹੀਂ ਹੋ ਰਿਹਾ। ਬੱਚਿਆਂ ਦੀਆਂ ਮੌਤਾਂ, ਬਜ਼ੁਰਗਾਂ ਦੀਆਂ ਮੌਤਾਂ, ਠੀਕ ਆ, ਇਹ ਗੰਦੇ ਪਾਣੀ ਨਾਲ ਹੋ ਰਹੀਆਂ,
ਇੱਥੇ ਦੇਖੀਏ। ਹਾਂਜੀ ਹਾਂਜੀ।
ਠੀਕ ਆ ਜੀ। ਅਸੀਂ ਪ੍ਰਸ਼ਾਸਨ ਤੋਂ ਇਹੀ ਬੇਨਤੀ ਕਰਦੇ ਹਾਂ, ਠੀਕ ਆ, ਵੀ ਸਾਡਾ ਹੱਲ ਕੀਤਾ ਜਾਵੇ, ਠੀਕ ਆ, ਨਹੀਂ ਤਾਂ ਸਾਨੂੰ ਮਜਬੂਰੀ ਇਹ ਕੰਮ ਕਰਨੇ ਹੀ ਪੈਣੇ ਆ, ਸਾਨੂੰ ਧਰਨਾ ਲਾਣਾ ਹੀ ਪੈਣਾ ਵਾ।
ਅੱਛਾ
ਜਿਹੜਾ ਏਰੀਆ ਵਾ, ਕੌਂਸਲਰ ਦਾ ਏਰੀਆ ਜਾਂ ਕਿਸੇ ਸਰਪੰਚ ਦਾ ਏਰੀਆ ਵਾ?
ਇਹ ਭਾਜੀ ਕੌਂਸਲਰ ਦਾ ਹੀ ਆ।
ਅੱਛਾ, ਐਮਐਲਏ ਸਾਹਿਬ ਨਾਲ ਤੁਹਾਡੀ ਕੋਈ ਗੱਲਬਾਤ ਹੋਈ ਹੈ ਜਾਂ ਤੁਸੀਂ ਉਹਨਾਂ ਨਾਲ ਕੋਈ ਆਹ ਕੰਪਲੇਂਟ ਉੱਥੇ ਤੱਕ ਪਹੁੰਚਾਈ ਹੈ ਜੀ?
ਤੁਸੀਂ ਉਹਨਾਂ ਨਾਲ ਗੱਲ ਕੀਤੀ?
ਨਹੀਂ, ਮੇਰੀ ਨਹੀਂ ਹੋਈ ਜੀ, ਇਹਨਾਂ ਦੀ ਅੰਕਲ ਉਹਨਾਂ ਦੀ, ਭਾਜੀ ਉਹਨਾਂ ਦੀ ਹੋਈ ਆ, ਠੀਕ ਆ।
ਅੱਛਾ ਜੀ।
ਹਾਂਜੀ, ਮੇਰੀ ਨਹੀਂ ਹੋਈ, ਠੀਕ ਆ ਨਾ।
ਅੱਛਾ ਜੀ।
ਹਾਂਜੀ,
ਅੱਛਾ ਜੀ, ਇਹਨਾਂ ਦੀ ਕੋਈ ਗੱਲਬਾਤ ਹੋਈ? ਉਹਨਾਂ ਨੇ ਐਮਐਲਏ ਸਾਹਿਬ ਵੱਲੋਂ ਕੋਈ ਆਸ਼ਵਾਸਨ ਨਹੀਂ ਤੁਹਾਨੂੰ ਦਿੱਤਾ ਗਿਆ ਕਿ ਇਹਦਾ ਕੋਈ ਹੱਲ ਕੀਤਾ ਜਾਏਗਾ ਜਾਂ ਕੁਛ?
ਨਹੀਂ, ਹੁਣ ਸਾਡੀ ਗੱਲਬਾਤ ਹੋਈ ਆ, ਉਹਨਾਂ ਨੇ ਕਿਹਾ ਵੀ ਤੁਹਾਡੇ ਇਹ ਕੰਮ ਨਹੀਂ ਹੋਊਗਾ, ਠੀਕ ਆ, ਜੇ ਹੋਇਆ ਤੇ ਅਸੀਂ ਕਾਰਵਾਈ ਕਰਾਂਗੇ।
ਅੱਛਾ ਜੀ, ਠੀਕ ਹੈ। ਕੀ ਕਹਿਣਾ ਚਾਹੋਗੇ ਜੀ?
ਹਾਂਜੀ, ਮੈਂ ਜੀ ਮੋਹਨ ਸਿੰਘ, ਮੈਂਬਰ ਪੰਚਾਇਤ ਜਗੀਰਪੁਰ। ਜੋ ਅੱਜ ਸਾਡੇ ਮਹੱਲਾ ਨਿਵਾਸੀ ਸਾਨੂੰ ਇੱਥੇ ਬੁਲਾਇਆ ਸੀਗਾ ਜੀ, ਜੋ ਆ ਮੌਕਾ ਦਿਖਾਇਆ ਜੀ ਸਾਰਾ, ਇਹ ਬਿਲਕੁਲ ਜਿਹੜੀਆਂ ਡੈਂਗਾ ਪੱਚੀ ਤੋਂ ਤੀਹ ਇੱਥੇ ਡੈਂਗਾ ਜ਼ਿਆਦੀਆਂ ਹੋਣਗੀਆਂ, ਜਿੰਨਾ ਤੇਜ਼ਾਬੀ ਪਾਣੀ ਆ ਸਾਰਾ, ਇਹ ਬਿਲਕੁਲ ਗਲਤ ਗੱਲ ਇਹਨਾਂ ਨੇ ਤੇ ਸਾਡੇ ਨਾਲੇ ਛੱਡਤਾ ਜੀ, ਜੋ ਕਿ ਨਿਕਾਸੀ ਨਾਲਾ ਸਾਡਾ ਪੁਰਾਣਾ। ਅਸੀਂ ਆਪਣੇ ਪਿੰਡ ਦਾ, ਸਾਡਾ ਪਿੰਡ ਨਰਕ ਬਣਿਆ, ਅਸੀਂ ਆਪਣਾ ਪਾਣੀ ਸੀਵਰੇਜ ਦਾ ਕਦੇ ਇਹ 'ਚ ਨਹੀਂ ਪਾਇਆ ਜੀ। ਸਾਡਾ ਪਾਣੀ ਅਸੀਂ ਸਫਾਈ ਕਰਾਉਂਦੇ ਹਾਂ, ਪਰ ਇਹ ਜਿਹੜਾ ਧੱਕੇ ਨਾਲ ਇਹਦੇ ਪੰਜ ਸੱਤ ਪਿੰਡ ਰਲ ਕੇ, ਸਰਪੰਚ ਰਲ ਕੇ, ਹੋਰ ਕਰੇ ਮੋਹਤਬਰ ਰਲੇ ਆ, ਹੋਰ ਅਫਸਰ ਰਲੇ ਹੋਏ ਆ, ਜਿਹੜੇ ਕਿ ਮਿਲੀ ਭਗਤ ਨਾਲ ਇਹ ਨਾਲਾ ਪੱਟ ਕੇ ਇਹ ਪਾਣੀ ਛੱਡਤਾ। ਸਾਡਾ ਪਿੰਡ ਨਰਕ ਬਣਿਆ ਪਿਆ। ਅੱਗੇ ਰਾਤ ਇਹਨਾਂ ਨੇ ਹੁਣ ਵੱਡਾ ਪਹਿਲੇ ਮੋਟਰ ਪਾਈ, ਹੁਣ ਵੱਡਾ ਪੈਪ ਪਾਤਾ ਜੀ।
ਰਾਤ ਇਹਨਾਂ ਨੇ ਫੇਰ ਪੈਪ
ਇਹ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਨਾ ਕਰੋ ਜੀ। ਸਾਡਾ ਨਾਲਾ ਦਾ ਪਹਿਲੀ ਓਵਰਫਲੋ ਆ ਜੀ, ਲੋਕਾਂ ਦੇ ਘਰਾਂ 'ਚ ਪਾਣੀ ਆ, ਲੋਕਾਂ ਦੇ ਮਕਾਨ ਨਾਲ ਨਾਲ ਡਿੱਗਣ ਵਾਲੇ ਆ। ਕੱਲ੍ਹ ਨੂੰ ਕੋਈ ਹਾਦਸਾ ਹੁੰਦਾ ਤਾਂ ਇਹਦਾ ਗੌਰਮੈਂਟ, ਇਹਦਾ ਅਫਸਰ ਜ਼ਿੰਮੇਦਾਰ ਹੋਣਗੇ, ਇਹ ਪ੍ਰਸ਼ਾਸਨ ਜ਼ਿੰਮੇਦਾਰ ਹੋਊਗਾ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਇਹਨੂੰ ਸਹੀ ਤਰੀਕੇ ਨਾਲ ਸੀਵਰੇਜ ਸਫਾਈ ਕਰਾਵੇ, ਜਿੱਧਰ ਮੇਨ ਨੂੰ ਜਾਂਦਾ ਉੱਧਰ ਨੂੰ ਜਾਣ ਦੇਵੇ, ਪਰ ਇਹ ਨਾਲੇ ਦੇ ਵਿੱਚ ਨਿਕਾਸੀ ਨਾਲਾ, ਬਰਸਾਤੀ ਨਾਲਾ ਜਿਹੜਾ ਮਾੜਾ ਮੋਟਾ ਪਿੰਡਾਂ ਦਾ ਪਾਣੀ ਆਉਂਦਾ।
ਕੀ ਮੰਗ ਕਰਦੇ ਹੋ ਤੁਸੀਂ?
ਅਸੀਂ ਕਹਿੰਦੇ ਵੀ ਇਹ ਬਿਲਕੁਲ ਬੰਦ ਕੀਤਾ ਜਾਵੇ ਜੀ, ਇਹੀ ਇਹਦੇ ਖਿਲਾਫ ਆ ਜੀ ਇਹ ਜਿਹੜਾ ਕੰਮ ਹੋ ਰਿਹਾ ਜੀ। ਧੰਨਵਾਦ।
ਅੱਛਾ ਜੀ, ਅੱਜ ਤੁਸੀਂ ਇੰਨੀ ਧੁੱਪ ਦੇ ਵਿੱਚ ਅੱਜ ਇੱਥੇ ਰੋਡ ਤੇ ਖੜੇ ਹੋ, ਕੀ ਗੱਲ ਹੋਈ ਹੈ ਜੀ?
ਸਾਨੂੰ ਇੱਕ ਮਹੀਨੇ ਦੇ ਤੋਂ ਇਹ ਲ- ਸਾਡੇ ਮਹੱਲੇ ਦੇ ਨਾਲ ਮੇਰੀਆਂ ਧੀਆਂ ਬੇਟੀਆਂ, ਡੀਐਸਪੀ, ਐਸਪੀ, ਆਈਜੀ ਅਫਸਰ, ਸਾਰੇ ਅਫਸਰਾਂ ਦੇ ਅਸੀਂ ਦਰਖਾਸਤਾਂ ਦਿੱਤੀਆਂ। ਇਹ ਲੋਕ ਜਿਹੜੇ ਆ ਪਵਨ ਡੈਂਗ ਆ, ਉਹ ਹੋਰ ਡੈਂਗਾਂ ਜਿੰਨੀਆਂ ਵੀ ਆ ਬਾਜਰਾ ਰੋਡ ਦੇ ਉੱਤੇ, ਇਹਨਾਂ ਨੇ ਆ ਨਜਾਇਜ਼ ਤੌਰ ਦੇ ਉੱਤੇ ਇਸ ਇਲਾਕੇ ਦੇ ਵਿੱਚ ਜਿਹੜਾ ਆ ਪਾਣੀ ਪਾ ਕੇ ਸਾਡੇ ਪਲਾਟਾਂ ਦੇ ਵਿੱਚ, ਜਿਹੜੇ ਪਲਾਟ ਆ ਸਾਡੇ ਉਹ ਨੀਵੇਂ ਆ, ਉੱਥੇ ਛੇ ਛੇ ਸੱਤ ਸੱਤ ਫੁੱਟ ਪਾਣੀ ਡੂੰਘਾ ਭਰ ਚੁੱਕਾ ਹੈ। ਜੇ ਕੋਈ ਸਾਡਾ ਬੱਚਾ ਮਰ ਗਿਆ, ਕਿਹੜਾ ਪ੍ਰਸ਼ਾਸਨ ਜ਼ਿੰਮੇਵਾਰ ਆ? ਕੌਣ ਜ਼ਿੰਮੇਵਾਰ ਹੈ ਇਸ ਇਲਾਕੇ ਦੇ ਵਿੱਚ? ਕੌਣ ਇਹ ਬੰਦਾ ਕੰਮ ਕਰ ਰਿਹਾ ਆ? ਸਾਨੂੰ ਸਾਰੇ ਬੰਦਿਆਂ ਦੇ ਉੱਤੇ, ਇਹਨਾਂ ਦੇ ਉੱਤੇ ਇਨਕੁਆਰੀ ਚਾਹੀਦੀ ਹੈ। ਪਿਛਲੀ ਵਾਰੀ ਨਹੀਂ ਹੋਈ ਸੀ, ਐਤਕੀ ਅਸੀਂ ਇਨਕੁਆਰੀ ਕਰਾਂਗੇ। ਉਹਨਾਂ ਚਿਰ ਅਸੀਂ ਧਰਨਾ ਨਹੀਂ ਬੰਦ ਕਰਾਂਗੇ। ਨਹੀਂ ਸਾਨੂੰ ਕਿਸਾਨ ਬੰਦੀਆਂ ਦੇ ਨਾਲ ਜੁੜ ਕੇ ਵੀ ਇਹਦਾ ਹੱਲ ਕਰਨਾ ਪਿਆ ਤਾਂ ਅਸੀਂ ਜ਼ਰੂਰ ਕਰਾਂਗੇ।
ਅੰਕਲ ਜੀ, ਕਿਹੜਾ ਪਾਣੀ ਇੱਧਰ ਨੂੰ ਆ ਰਿਹਾ ਜੀ ਆਹ?
ਇਹਦੇ ਵਿੱਚੋਂ ਡੈਂਗਾਂ ਦਾ ਪਾਣੀ ਆ ਰਿਹਾ ਜੀ।
ਅੱਛਾ ਜੀ।
ਤੇ ਆਹ ਜਿਹੜੇ ਬਿਜਲੀ ਵਾਲੇ ਆ, ਇਹਨਾਂ ਨੇ ਬਿਜਲੀ ਚੋਰੀ ਦਿੱਤੀ ਹੈ, ਸਾਡੇ ਕੋਲ ਪ੍ਰੂਫ ਪਏ ਆ ਜੀ।
ਅੱਛਾ ਜੀ।
ਪਿਛਲੇ ਸਾਲ ਦੇ ਸਾਡੀ ਕੋਈ ਸੁਣਾਈ ਨਹੀਂ ਹੋਈ। ਚੋਰੀ ਬਿਜਲੀ ਦਿੱਤੀ, ਚੋਰੀ ਮੋਟਰ ਲਾਈ, ਚੋਰੀ ਮੋਟਰ ਅਸੀਂ ਕੱਢੀ ਆ, ਸਾਡੇ ਕੋਲ ਇੱਕ ਇੱਕ ਸਬੂਤ ਆ। ਇਹ ਲੋਕ ਕਹਿਣ ਲੱਗੇ ਕਿ ਇਹ ਐਮਐਲਏ ਨੇ ਲਵਾਈ ਆ। ਅਗਰ ਇਲਾਕੇ ਦਾ ਉਹ ਐਮਐਲਏ ਹੈ ਤੇ ਸੁਣੇ ਇਸ ਗੱਲ ਨੂੰ ਗੌਰ ਨਾਲ। ਅਸੀਂ ਆਪਣੇ ਬੱਚਿਆਂ ਦੀ ਖਾਤਰ ਜੀਂਦੇ ਬੈਠੇ ਆ। ਜੇ ਸਾਡੇ ਬੱਚੇ ਨਾ ਜੀਂਦੇ ਰਹੇ ਐਮਐਲਏ ਸਾਹਿਬ, ਤੇ ਅਸੀਂ ਹਰੇਕ ਮਜ਼ਦੂਰ ਬੰਦਾ ਸਭ ਤੇ ਭਾਰੀ ਪਵਾਂਗੇ। ਇਸ ਕਰਕੇ ਅਸੀਂ ਬੇਨਤੀ ਕਰਦੇ ਆ ਕਿ ਜੇ ਮੋਟਰ ਲਵਾਈ ਆ ਤੇ ਇਹਨੂੰ ਬੰਦ ਕਰਾ ਦਿਓ, ਨਹੀਂ ਤਾਂ ਇਹ ਕੰਮ ਵਾਧਾ ਵਾਧਾ ਵਧੀ ਜਾਊਗਾ।
ਇਹ ਤੁਹਾਡੇ ਵੱਲੋਂ ਦਰਖਾਸਤ ਵੀ ਦਿੱਤੀ ਗਈ ਪਹਿਲਾਂ ਕਿਸੇ ਅਫਸਰ ਨੂੰ?
ਹਾਂਜੀ, ਅਸੀਂ ਡੀਸੀ ਸਾਹਿਬ ਨੂੰ ਵੀ ਦਿੱਤੀ ਆ, ਡੀਡੀਓ ਸਾਹਿਬ ਨੂੰ ਵੀ ਦਿੱਤੀ ਆ, ਬੀਡੀਓ ਸਾਹਿਬ ਨੂੰ ਵੀ ਦਿੱਤੀ ਆ, ਥਾਣੇ ਦੇ ਵਿੱਚ ਵੀ ਦਿੱਤੀ ਆ, ਸਾਰੇ ਪਾਸੇ ਅਸੀਂ ਦਰਖਾਸਤਾਂ ਦਿੱਤੀਆਂ, ਸਾਡੀ ਕੋਈ ਸੁਣਾਈ ਨਹੀਂ ਹੋ ਰਹੀ। ਹਾਰ ਕੇ ਹੁਣ ਜਦ ਬਰਸਾਤਾਂ ਆਉਂਦੀਆਂ ਤੇ ਸਾਡੇ ਜਿਹੜੇ ਬੱਚੇ ਆ, ਨਾ ਉਹ ਸਕੂਲ ਜਾ ਸਕਦੇ ਆ, ਨਾ ਕੋਈ ਅਸੀਂ ਕੰਮਕਾਰ ਕਰ ਸਕਦੇ ਆ। ਜਿਨ੍ਹਾਂ ਦੇ ਅਸੀਂ ਲੋਨ ਦੇਣੇ ਆ, ਲੈਣੇ ਦੇਣੇ ਪੈਸੇ ਆ, ਉਹ ਸਾਡੇ ਆ ਕੇ ਸਿਰ ਪੈਂਦੇ ਆ। ਜਦ ਅਸੀਂ ਘਰੇ ਅੰਦਰ ਬਾਹਰ ਵੜਦੇ ਤੇ ਉੱਥੇ ਅਸੀਂ ਨਾ ਕੰਮ ਤੇ ਜਾ ਸਕਦੇ, ਨਾ ਕਾਰ ਤੇ ਜਾ ਸਕਦੇ। ਅਸੀਂ ਬਹੁਤ ਦੁਖੀ ਆ ਜੀ।
ਅੱਛਾ, ਆਹ ਕਿਹੜੀ ਕਲੋਨੀ ਪੈਂਦੀ ਹੈ ਜੀ ਇੱਧਰ?
New Amarjit colony, model colony, Gujjar colony ਔਰ ਹੋਰ ਕਈ ਕਲੋਨੀਆਂ ਇਹਦੇ ਨਾਲ, ਭੋਡਾ ਕਲੋਨੀ, ਕਈ ਕਲੋਨੀਆਂ ਪੈ ਰਹੀਆਂ ਆ ਜਿਹੜੀਆਂ ਕਿ ਕਈ ਮੌਤਾਂ ਹੋ ਚੁੱਕੀਆਂ ਜਾਨਵਰਾਂ ਦੀਆਂ ਔਰ ਇਨਸਾਨਾਂ ਦੀਆਂ। ਇਸ ਪੁਲਿਸ ਨੇ ਕੋਈ ਵੀ, ਕਿਸੇ ਪ੍ਰਸ਼ਾਸਨ ਨੇ ਸਾਡੀ ਇਨਕੁਆਇਰੀ ਨਹੀਂ ਕੀਤੀ, ਕੋਈ ਵੀ ਸਾਡੀ ਸਾਰ ਨਹੀਂ ਲਈ। ਡੈਰੀਆਂ ਦਾ ਪਾਣੀ ਸਾਡੇ ਵਿੱਚ, ਡੈਂਗਾਂ ਦਾ ਪਾਣੀ ਸਾਡੇ ਵਿੱਚ, ਜਿਹੜਾ ਮਹੱਲੇ ਦਾ ਨਿਕਾਸ ਦਾ ਪਾਣੀ ਆ ਉਹ ਇਹਦੇ ਵਿੱਚ ਛੱਪੜ ਦੇ ਵਿੱਚ। ਤੁਸੀਂ ਇਹ ਦੱਸੋ, ਇੱਕ ਬਰਸਾਤੀ ਛੱਪੜ ਦੇ ਵਿੱਚ ਇੰਨੇ ਪਾਣੀ ਪਾ ਕੇ ਜਿਹੜਾ ਦਸ ਹਜ਼ਾਰ ਬੰਦਾ ਇਸ ਇਲਾਕੇ ਦੇ ਵਿੱਚ ਰਹਿ ਰਿਹਾ, ਉਹਦਾ ਕੀ ਹਾਲ ਹੋਊਗਾ, ਦੱਸੋ ਸਾਨੂੰ ਤੁਸੀਂ।
ਅਸੀਂ ਕਿੱਥੇ ਜਾਈਏ?
ਹੁਣ ਤੁਸੀਂ ਕੀ ਮੰਗ ਕਰਦੇ ਹੋ?
ਅਸੀਂ ਇਹੀ ਬੇਨਤੀ ਕਰਦੇ ਹਾਂ ਕਿ ਆਹ ਜਿਹੜਾ ਪੱਟ ਪਟੀਆ ਕਰਕੇ ਸਰਕਾਰਾਂ ਸਾਡੇ ਨਾਲ ਇਹ ਕਰ ਰਹੀਆਂ, ਸਾਡੇ ਬੱਚਿਆਂ ਨਾਲ ਜ਼ੁਲਮ, ਇਹਨੂੰ ਬੰਦ ਕਰੋ। ਨਹੀਂ ਤਾਂ ਅੱਗੇ ਵੀ ਸਰਕਾਰਾਂ ਨੇ ਆਣਾ, ਵੋਟ ਫਿਰ ਵੀ ਪੈਸੇ ਦੇਣੀ ਆ, ਲੇਕਿਨ ਆਪਣੇ ਸੋਚ ਵਿਚਾਰ ਕੇ ਸਾਡੇ ਇਲਾਕੇ ਦੇ ਵਿੱਚ ਆਇਓ, ਨਹੀਂ ਤਾਂ ਬੇਇੱਜ਼ਤੀ ਬਹੁਤ ਕਰਨੀ ਹੈ ਤੁਹਾਡੀ ਲੋਕਾਂ ਨੇ।
ਪਹਿਲਾਂ ਮੈਂ ਤੁਹਾਡਾ ਸਾਰੀ ਮੀਡੀਆ ਦਾ ਧੰਨਵਾਦ ਕਰਦਾ ਕਿ ਤੁਸੀਂ ਸਾਡੀ ਜਿਹੜੀ ਆਵਾਜ਼ ਹੈ ਲੋਕਾਂ ਤੱਕ ਪਹੁੰਚਾ ਰਹੇ ਹੋ। ਮੈਂ ਅੱਜ ਜਿਹੜੀ ਗੱਲ ਕਰਨ ਜਾ ਰਿਹਾ ਨਲੇ ਦੇ ਖਿਲਾਫ ਕਰ ਰਿਹਾ ਕਿ ਇਹ ਜਿਹੜਾ ਨਲਾ ਸੀਗਾ, ਇਹ ਬਾਜੀਗਰ ਕਲੋਨੀ ਤੋਂ ਲੱਗ ਕੇ ਪਿੰਡ ਕੱਕਾ ਧੋਲਾ ਤੱਕ ਜਾਂਦਾ। ਅੱਜ ਦੀ ਡੇਟ ਦੇ ਵਿੱਚ ਇੱਥੇ ਕੁਝ ਕਲੋਨੀਆਂ ਗੈਰ ਕਾਨੂੰਨੀਆਂ ਜਿਹੜੀਆਂ ਕਲੋਨੀਆਂ ਕੱਟ ਦਿੱਤੀਆਂ। ਉਹ ਕਲੋਨੀਆਂ ਦੇ ਜਿਹੜੇ ਲੋਕ ਨੇ, ਪਾਵਰਫੁੱਲ ਲੋਕ ਨੇ, ਕਿਸੇ ਦੀ ਕੋਈ ਸੁਣਵਾਈ ਨਹੀਂ, ਨਜਾਇਜ਼ ਕਬਜ਼ੇ ਨੇ, ਨਲੇ ਦੇ ਵਿੱਚ ਕਲੋਨੀਆਂ ਕੱਟਤੀਆਂ, ਕੋਈ ਕਿਸੇ ਕੋਲ ਐਨ ਓ ਸੀ ਨਹੀਂ, ਕਿਸੇ ਕੋਲ ਕੋਈ ਰਜਿਸਟਰੀ ਨਹੀਂ ਹੈਗੀ। ਜੇ ਅਸੀਂ ਆਪਣੇ ਇਲਾਕੇ ਦਾ ਮਿਹਰਬਾਨ ਪਿੰਡ ਦਾ ਪਾਣੀ ਜੇ ਅੱਜ ਸੀਵਰੇਜ ਦਾ ਅਸੀਂ ਇਹਦੇ ਵਿੱਚ ਪਾਉਣ ਲੱਗੇ ਹਾਂ, ਪਹਿਲੀ ਗੱਲ ਸਾਨੂੰ ਕਾਰਪੋਰੇਸ਼ਨ ਪਰਮਿਸ਼ਨ ਨਹੀਂ ਦੇ ਰਿਹਾ ਸੀਗਾ ਲਾਉਣ ਵਾਸਤੇ। ਜੇ ਡੀ ਸੀ ਸਾਹਿਬ ਨੇ ਕਿਹਾ ਗਿਆ ਕਿ ਤੁਸੀਂ ਪਾਣੀ ਪਾ ਲਓ ਨਲੇ ਦੇ ਵਿੱਚ। ਅੱਜ ਕੁਛ ਲੋਕਾਂ ਨੇ ਜਿਹੜੇ ਕਲੋਨੀਆਂ ਤੋਂ ਜਿਨ੍ਹਾਂ ਨੇ ਪਲਾਟਾਂ ਦੇ ਪੈਸੇ ਖਾ ਲਏ, ਕੁਛ ਲੋਕ ਆਣ ਕੇ ਇੱਥੇ ਹੁੱਲੜਬਾਜੀ, ਕੁਛ ਜਨਾਨੀਆਂ ਨਾਲ ਲਿਜਾ ਕੇ ਸਾਡੇ ਦੇ ਉੱਤੇ ਉਹਨਾਂ ਨੇ ਗਾਲੀ ਗਲੋਚ ਕੀਤਾ। ਜੇ ਅਸੀਂ ਉਹਨਾਂ ਦਾ ਵਿਰੋਧ ਕਰਦੇ ਹਾਂ ਤੇ ਤਾਂ ਅੱਜ ਅਸੀਂ ਨਲਾ ਸਾਫ਼ ਕਰਾ ਕੇ ਨਲੇ ਦੇ ਵਿੱਚ ਪਾਣੀ ਪਾਉਣ ਦੇ ਲਈ ਅਸੀਂ ਪੂਰਾ ਆਪਣਾ ਯੋਗਦਾਨ ਲਾ ਕੇ ਮੁਹੱਲੇ 'ਚੋਂ ਪੈਸੇ ਇਕੱਠੇ ਕਰਕੇ, ਤੁਸੀਂ ਦੇਖੋ ਮੌਕਾ ਤੁਹਾਨੂੰ ਦਿਖਾਉਣਾ ਕਿ ਜਿਹੜਾ ਗੁਰੂ ਘਰ ਦੇ ਵਿੱਚ ਪਾਣੀ ਜਿਹੜਾ ਨਾ, ਉਹ ਪਾਣੀ ਦੇਖ ਲਓ ਕਿ ਸਾਡੇ ਗੁਰੂ ਘਰ ਦੇ ਅੰਦਰ ਜਾ ਰਿਹਾ ਔਰ ਸੀਵਰੇਜ ਦਾ ਪਾਣੀ ਗੰਦਾ। ਐਡੀ ਗੈਰਤਮੰਦ ਲੋਕ ਨੇ ਕਿ ਆਪਣੇ ਗੁਰੂ ਘਰ ਕਰਕੇ ਵੀ ਨਹੀਂ ਬੋਲ ਸਕਦੇ। ਅੱਜ ਜੇ ਅਸੀਂ ਆਪਣੇ ਪੱਲਿਓਂ ਪੈਸੇ ਲਾ ਕੇ ਨਲਾ ਸਾਫ਼ ਕਰਾ ਕੇ ਜੇ ਨਲੇ ਦੇ ਵਿੱਚ ਪਾਣੀ ਪਾ ਰਹੇ ਹਾਂ ਤਾਂ ਕਿਸੇ ਨੂੰ ਕੀ ਤਕਲੀਫ ਹੋ ਸਕਦੀ ਹੈ? ਲੋਕਾਂ ਨੇ ਇੱਥੇ ਸੌ ਸੌ ਦੋ ਸੌ ਸੌ ਗਜ ਦੇ ਵਿੱਚ ਕੁਆਟਰ ਬਣਾ ਕੇ ਪ੍ਰਦੇਸੀ ਮਜ਼ਦੂਰਾਂ ਨੂੰ ਦੇ ਦਿੱਤੇ, ਠੀਕ ਹੈ।
ਤੁਸੀਂ ਦੇਖ ਸਕਦੇ ਹੋ ਆ ਪਿੱਛੇ ਦੇਖੋ,
ਆ ਤੁਸੀਂ ਦੇਖ ਸਕਦੇ ਹੋ ਨਜਾਇਜ਼ ਕਬਜ਼ੇ ਜਿਹੜੇ ਕੀਤੇ ਹੋਏ ਨੇ।
ਆ ਵੀ ਦੇਖੋ ਇੱਧਰ ਪਿੱਛੇ ਵੀ।
ਜੇ ਕਿਸੇ ਦੇ ਕੋਲੇ ਜਿਹੜੇ ਜਿਹੜੇ ਨਲੇ ਦੇ ਨਾਲ ਘਰ ਹੈਗੇ ਨੇ, ਜੇ ਕਿਸੇ ਦੇ ਕੋਲੇ ਕੋਈ ਰਜਿਸਟਰੀ, ਕੋਈ ਕਾਗਜ਼ ਪੱਤਰ ਹੈਗਾ ਤਾਂ ਉਹ ਦਿਖਾਣ। ਇਹ ਸਾਰਾ ਪਾਣੀ ਜਿੰਨਾ ਵੀ ਆ ਨਲੇ ਦੇ ਵਿੱਚ ਪਾਉਣ ਵਾਲਾ ਸਾਨੂੰ ਰੋਕਿਆ ਜਾ ਰਿਹਾ ਆ। ਅਸੀਂ ਸਾਡੇ ਐਮ ਐਲ ਏ ਸਾਹਿਬ ਮੁੰਡੀਆ ਸਾਹਿਬ ਨੇ, ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਭਾਈ ਸਾਹਿਬ ਸਾਨੂੰ ਇਨਸਾਫ ਦਿੱਤਾ ਜਾਵੇ ਕਿ ਜਿਹੜੇ ਇਹ ਨਜਾਇਜ਼ ਕਬਜ਼ੇ ਨੇ ਇਹ ਹਟਾਏ ਜਾਣ ਤੇ ਨਲੇ ਨੂੰ ਸਾਫ਼ ਕਰਾ ਕੇ ਨਲੇ ਦੇ ਵਿੱਚ ਪਾਣੀ ਪਵਾਇਆ ਜਾਵੇ। ਅਗਰ ਸਾਨੂੰ ਕਾਰਪੋਰੇਸ਼ਨ ਪਰਮਿਸ਼ਨ ਨਹੀਂ ਦਿੰਦਾ ਸੀਵਰੇਜ ਲਾਈਨ ਦੇ ਵਿੱਚ ਪਾਣੀ ਪਾਉਣ ਦੇ ਲਈ, ਕਿ ਜਿਹੜਾ ਸਾਡਾ ਸੀਵਰੇਜ ਦਾ ਪਾਣੀ ਆ, ਵੇਸਟ ਪਾਣੀ ਆ, ਬਰਸਾਤ ਦਾ ਪਾਣੀ ਆ, ਉਹ ਤਾਂ ਅਕਸਰ ਨਲੇ ਦੇ ਵਿੱਚ ਪਾਇਆ ਜਾਵੇ ਨਾ।
ਤੇ ਬਾਹਰ ਖੜੇ ਮੁਹੱਲੇ ਵਾਲਿਆਂ ਵੱਲੋਂ ਕਿਹਾ ਜਾ ਰਿਹਾ ਕੁਝ ਕੁ ਲੋਕਾਂ ਵੱਲੋਂ ਕਿ ਆ ਜਿਵੇਂ ਡਾਈਂਗਾਂ ਦੇ ਪਾਣੀ ਇੱਧਰ ਨੂੰ ਛੱਡ ਰਹੇ ਨੇ।
ਨਹੀਂ ਕੋਈ ਦੱਸੇ ਨਾ ਡੈਂਗਾ ਦਾ ਪਾਣੀ ਆ, ਡੈਂਗ ਤਾਂ ਰਾਹੋਂ ਰੋਡ ਤੋਂ ਬੰਦ ਹੀ ਹੋਈਆਂ ਹੋਈਆਂ ਨੇ। ਤੁਸੀਂ ਬਾਇੜੇ ਰੋਡ ਦੀ ਕੋਈ ਵੀ ਡੈਂਗ ਦਿਖਾ ਦਿਓ ਮੈਨੂੰ ਚੱਲਦੀ ਹੋਵੇ ਅੱਜ ਦੀ ਡੇਟ 'ਚ।
ਅੱਛਾ ਜੀ।
ਡੈਂਗਾਂ ਬੰਦ ਨੇ, ਡੈਂਗਾਂ ਦੇ ਸੀਵਰੇਜ ਅਸੀਂ ਖੁਦ ਬੰਦ ਕਰਾਏ ਹੋਏ ਨੇ। ਮੈਂ ਤੁਹਾਨੂੰ ਉਹ ਨਿਊਜ਼ਪੇਪਰ ਵੀ ਦੇ ਦਿੰਦਾ ਜਿੱਥੇ ਅਸੀਂ ਡੈਂਗਾਂ ਦਾ ਵਿਰੋਧ ਕੀਤਾ ਹੋਇਆ ਆ। ਜਿਹੜਾ ਕੰਮ ਕਰਨ ਵਾਲਾ ਉਹ ਤਾਂ ਇਹ ਲੋਕ ਕਰਦੇ ਨਹੀਂ। ਨਲੇ ਦੀ ਸਫਾਈ ਦਾ ਰੌਲਾ ਆ, ਆਪਣੇ ਐਮ ਐਲ ਏ ਨੂੰ ਕਹਿ ਕੇ, ਆਪਣੇ ਐਮ ਪੀ ਨੂੰ ਕਹਿ ਕੇ ਇਹ ਲੋਕ ਕਰਵਾ ਸਕਦੇ ਨੇ, ਪਰ ਉਸ ਪਾਸੇ ਨੂੰ ਨਹੀਂ ਜਾ ਰਹੇ। ਤੁਸੀਂ ਯਕੀਨ ਮੰਨੋ ਮਾਡਲ ਕਲੋਨੀ ਜਗੀਰਪੁਰ, ਕੱਕਾ ਧੋਲਾ, ਉਹਦਾ ਪਾਣੀ ਕਿੱਥੇ ਜਾ ਰਿਹਾ? ਸੀਵਰੇਜ ਦਾ ਪਾਣੀ ਕਿੱਥੇ ਜਾ ਰਿਹਾ? ਨਲੇ 'ਚ ਹੀ ਜਾ ਰਿਹਾ ਨਾ। ਜੇ ਸਾਡੇ ਇੱਕ ਪਿੰਡ ਦਾ ਪਾਣੀ ਨਹੀਂ ਸੀਵਰੇਜ 'ਚ ਚੱਲ ਜੂਗਾ ਤਾਂ ਕਿਸੇ ਨੂੰ ਕੀ ਤਕਲੀਫ ਆ ਬਾਈ?
ਇਹ ਬੇਨਤੀ ਆ ਸਾਡੀ ਕਿ ਸਾਡੀ ਇਹ ਮੰਗ ਆ ਕਿ ਭਾਈ ਜਿਹੜਾ ਸਾਡਾ ਸੀਵਰੇਜ ਦਾ ਪਾਣੀ ਆ, ਵੇਸਟ ਪਾਣੀ ਆ, ਬਰਸਾਤ ਦਾ ਪਾਣੀ ਆ, ਉਹ ਪਾਣੀ ਜਿਹੜਾ ਆ ਕਿ ਨਲੇ ਦੇ ਵਿੱਚ ਸਾਨੂੰ ਪਾਉਣ ਦੀ ਪਰਮਿਸ਼ਨ ਆਲਰੇਡੀ ਸਾਡੇ ਕੋਲ ਹੈਗੀ ਆ, ਕਿ ਸਾਨੂੰ ਰੋਕਿਆ ਨਾ ਜਾਵੇ। ਅਸੀਂ ਪ੍ਰਸ਼ਾਸਨ ਤੋਂ ਬਿਲਕੁਲ ਜੀ, ਉਹਨਾਂ ਦੇ ਪੀਏ ਦੇ ਸਾਹਿਬ ਦੇ ਵੀ ਧਿਆਨ ਦੇ ਵਿੱਚ ਹੈਗਾ, ਐਮਐਲਏ ਸਾਹਿਬ ਦੇ ਵੀ ਧਿਆਨ ਦੇ ਵਿੱਚ ਹੈਗਾ।
ਇਹ ਐਮਐਲਏ ਸਾਹਿਬ ਦੇ ਧਿਆਨ 'ਚ ਹੈਗਾ ਮਾਮਲਾ ਜੀ? ਅੱਛਾ ਜੀ।
ਤੇ ਇਹ ਆ ਕਿ ਸਾਨੂੰ ਕੁਝ ਲੋਕ ਸ਼ਰਾਰਤੀ ਲੋਕ ਹੈਗੇ ਨੇ ਜਿਹੜੇ ਸਾਨੂੰ ਇਸ ਚੀਜ਼ ਤੋਂ ਰੋਕ ਰਹੇ ਨੇ। ਅਸੀਂ ਪ੍ਰਸ਼ਾਸਨ ਤੋਂ ਅਸੀਂ ਕੋਈ ਕਾਨੂੰਨ ਦੀ ਕਰ ਨਹੀਂ ਰਹੇ ਕਿ ਸਾਨੂੰ ਸਾਡੀ ਸਹਿਯੋਗ ਕੀਤਾ ਜਾਵੇ, ਹੈਲਪ ਕੀਤੀ ਜਾਵੇ।
ਭਾਜੀ, ਕੀ ਨਾਮ ਹੈ?
ਬਾਈ ਜੀ, ਮੇਰਾ ਨਾਮ ਲਖਵੀਰ ਸਿੰਘ ਰਿੰਕੂ, ਮੇਰੀ ਵਾਈਫ ਜਿਹੜੀ ਆ ਗ੍ਰਾਮ ਪੰਚਾਇਤ ਵਾਲੀ ਵਿਹਾਰ ਤੋਂ ਸਰਪੰਚ ਆ।
ਅੱਛਾ ਜੀ।
ਤੇ ਅਸੀਂ ਪਿਛ ਕੱਲ੍ਹ ਦੇ ਸਮੇਂ ਦੇ ਵਿੱਚ ਸਾਡਾ ਸੰਘਰਸ਼ ਤਾਂ ਕਾਫੀ ਟਾਈਮ ਦਾ ਚੱਲਦਾ ਜਾ ਰਿਹਾ ਤੇ ਮੁਹੱਲੇਦਾਰਾਂ ਦੀ, ਪਿੰਡ ਵਾਸੀਆਂ ਦੀ, ਇਹਨਾਂ ਦੀ ਬੇਨਤੀ ਤੇ ਅਸੀਂ ਜਿਹੜਾ ਕੱਲ੍ਹ ਅਸੀਂ ਸੀਵਰੇਜ ਦੇ ਪਾਈਪ ਜਿਹੜੇ ਲਿਆ ਕੇ ਇਸ ਨਾਲੇ 'ਚ ਪਾਉਣੇ ਪਾਉਣ ਦੀ ਕੋ ਪਾਏ ਜੀ। ਉਸ ਤੋਂ ਬਾਅਦ ਆਹ ਦੇਖੋ, ਅਸੀਂ ਆਹ ਸਫਾਈ ਕਰਵਾਈ ਜੀ, ਠੀਕ ਹੈ ਜੀ, ਤੇ ਉਹਦੇ 'ਚ ਸਫਾਈ ਕਰਾ ਕੇ ਵੀ ਤਾਂ ਜੋ ਸਾਡਾ ਪਾਣੀ ਅੱਗੇ ਚੱਲ ਸਕੇ, ਠੀਕ ਹੈ ਜੀ।
ਅੱਛਾ ਜੀ। ਅੱਛਾ ਜੀ।
ਬਟ ਜਿਹੜੇ ਕੋਈ ਸ਼ਰਾਰਤੀ ਅਨਸਰ ਆ, ਜਿਨ੍ਹਾਂ ਨੇ ਇਹ ਨਾਲੇ ਦੇ ਉੱਪਰ ਕਬਜ਼ੇ ਕੀਤੇ ਹੋਏ ਆ, ਅੱਗੇ ਜਾ ਕੇ ਦੇਖੋ ਸੀਬੀਆ ਸਾਹਿਬ ਨੇ ਇੱਕ ਉੱਥੇ ਸਵਿਮਿੰਗ ਪੂਲ ਬਣਾਇਆ, ਉੱਥੇ ਨ- ਪਾਈਪ ਪਾ ਕੇ ਕਬਜ਼ਾ ਕੀਤਾ ਹੋਇਆ। ਵਿਚਾਲੇ ਵੀ ਇੱਕ ਹੋਰ ਹੈਗਾ ਜੀ, ਉਹਨਾਂ ਨੇ ਵੀ ਕਬਜ਼ਾ ਕੀਤਾ ਹੋਇਆ। ਆਹ ਦੇਖੋ, ਇੱਥੇ ਵੀ ਕਬਜ਼ਾ ਕੀਤਾ ਹੋਇਆ ਸੀਗਾ ਜੀ, ਠੀਕ ਹੈ ਜੀ। ਅਸੀਂ ਸਾ- ਸ- ਪੱਟ ਕੇ ਇਹਨੂੰ ਸਾਫ਼ ਕਰ ਦਿੱਤਾ ਜੀ ਤਾਂ ਜੋ ਸਾਡਾ ਪਾਣੀ ਚੱਲ ਸਕੇ।
ਅੱਛਾ ਜੀ।
ਪਰ ਜਿਹੜੇ ਕੋਈ ਸ਼ਰਾਰਤੀ ਅਨਸਰ ਆ ਵੀ ਇਹ ਨਹੀਂ ਚਾਹੁੰਦੇ ਵੀ ਇਹ ਸਾਡਾ ਜਿਹੜਾ ਇਸ ਨਾਲੇ ਦੇ ਵਿੱਚ ਜਿਹੜਾ ਪਾਣੀ ਪਾਇਆ ਜਾਵੇ, ਠੀਕ ਹੈ ਜੀ। ਇਹ ਨਾਲੇ ਨਦੀਆਂ ਇਸ ਲਈ ਬਣਦੇ ਆ, ਜੇ ਕੋਈ ਵੇਸਟ ਜਦੋਂ ਵੀ ਕੋਈ ਇੱਦਾਂ ਦੀ ਪ੍ਰੋਬਲਮ ਆਉਂਦੀ ਆ, ਕੋਈ ਸੀਵਰੇਜ ਦੀ ਸਮੱਸਿਆ, ਕੋਈ ਬਰਸਾਤੀ ਸਮੱਸਿਆ, ਇਹ ਨਾਲਿਆਂ ਵਿੱਚੋਂ ਹੀ ਨਿਕਾਸ ਇਹਦਾ ਨਿਕਲਿਆ ਜਾਂਦਾ ਜੀ। ਪਰ ਆ ਸ਼ਰਾਰਤੀ ਅਨਸਰ ਜਿਹੜੇ ਇੱਦਾਂ ਦੇ ਕੁਝ ਬੀਬੀਆਂ ਲਿਆ ਕੇ ਜਾਂ ਸਾਡੇ ਨਾਲ ਸਾਡੇ ਵਰਖਲਾਫ ਸਾਨੂੰ ਗਲਤ ਸ਼ਬਦਾਵਲੀ ਬੋਲੀ ਗਈ ਆ। ਅਸੀਂ ਚਾਹੁੰਦੇ ਹਾਂ ਵੀ ਇਹਦੇ 'ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ। ਪਰ ਇਹ ਸਾਰਾ ਧਿਆਨ ਜਿਹੜਾ ਐਮ ਐਲ ਏ ਸਾਹਿਬ ਦੇ ਧਿਆਨ ਦੇ ਵਿੱਚ, ਉਹਨਾਂ ਦੇ ਪੀ ਏ ਰਿਸ਼ਪਾਲ ਸਿੰਘ ਨਾਲ ਮੇਰੀ ਗੱਲ ਹੋਈ ਸੀਗੀ, ਉਹ ਕਹਿੰਦੇ ਜੀ ਕੋਈ ਨਹੀਂ, ਅਸੀਂ ਇਹਨੂੰ ਕਰਦੇ ਹਾਂ। ਬਟ ਉਹਨਾਂ ਨੂੰ ਵੱਲੋਂ ਕੋਈ ਸਾਨੂੰ ਵਧੀਆ ਤਰੀਕੇ ਨਾਲ ਗਾਈਡ ਨਹੀਂ ਕੀਤਾ ਜਾਂਦਾ ਹੈਗਾ। ਸਾਡੇ ਕੋਲ ਪ੍ਰਸ਼ਾਸਨ, ਸਾਡੇ ਵੱਲੋਂ ਪ੍ਰਸ਼ਾਸਨ ਨੂੰ ਬੇਨਤੀ ਆ, ਇਹ ਬੰਦਿਆਂ ਤੇ ਬਣਦੀ ਕਾਨੂੰਨੀ ਕਾਰਵਾਈ ਕਰਕੇ ਸਾਨੂੰ ਇਨਸਾਫ ਦਿਵਾਇਆ ਜਾਵੇ।
ਧਰਨਾ ਲਾਇਆ ਗਿਆ, ਆਖਿਰ ਮੈਟਰ ਕੀ ਹੈ?
ਪਾਣੀ ਦਾ ਕੋਈ ਇਹਨਾਂ ਦਾ ਲੈਣ ਦੇਣਾ, ਪਾਣੀ ਉਹ ਕਹਿੰਦਾ ਅਸੀਂ ਪਾਉਣ ਨਹੀਂ ਦੇਣਾ, ਉਧਰਲੇ ਮਹੱਲੇ 'ਚ ਇਹ ਪਾਉਂਦੇ, ਇਧਰ ਜਗੀਰਪੁਰ ਇੱਧਰ ਵਾਲੇ।
ਤੇ ਕਿੱਥੇ ਦੇ ਬੰਦੇ ਨੇ ਜਿਹੜੇ ਰੋੜਾ ਪਾ ਰਹੇ, ਜਿਹੜਾ ਕਹਿੰਦੇ ਡੈਂਗ ਦਾ ਪਾਣੀ ਆ, ਬਟ ਦੇਖਣ
ਇਹ ਤਾਂ ਹੁਣ ਜੇ ਦੇਖਣਾ ਇਹਨੇ ਮਹੱਲੇ ਪਹਿਲਾਂ ਦਾ ਰੌਲਾ ਚੱਲਦਾ, ਇਹ ਕਿਹੜਾ ਅੱਜ ਦਾ ਚੱਲਿਆ, ਸਾਲ ਹੋ ਗਿਆ ਚੱਲਦੇ ਨੂੰ ਇਹਨੂੰ ਰੌਲੇ ਨੂੰ।
ਅੱਛਾ ਜੀ।
ਕਾਰਪੋਰੇਸ਼ਨ ਦਾ ਕੰਮ ਹੈ, ਬਾਕੀ ਉਹ ਦੇਖਣਗੇ ਆਣ ਕੇ ਕਿੱਧਰ ਨੂੰ ਪਾਣੀ ਕੱਢਣਾ, ਕਿੱਧਰ ਨੂੰ ਨਹੀਂ ਕੱਢਣਾ। ਹੁਣ ਪੁਲਿਸ ਦਾ ਕੰਮ, ਇਹਨਾਂ ਨੂੰ ਨਾਲ ਬਹਿ ਕੇ ਗੱਲ ਕਰ ਲੈਣ।
ਠੀਕ ਹੈ ਜੀ।